ਬਾਰ-ਬਾਰ ਜਿਵੇਂ ਕਿਹਾ ਜਾਂਦਾ ਕਿ ਭਾਰਤ ਵਿਸ਼ਵ ਸ਼ਕਤੀ ਬਣੇਗਾ, ਉਹ ਕੁਝ ਹੈਗਾ ਕਿ ਜਾਂ ਪੋਲੀਟੀਕਲ ਤੌਰ ਤੇ ਵੱਡਾ ਕਰਨ ਨੂੰ ਕਿਹਾ ਜਾਂਦਾ?
ਬਣੇਗਾ,
ਮੋਦੀ ਜੀ ਦੀ ਕੁੰਡਲੀ ਵੀ ਕਿਤੇ ਐਨਾਲਾਈਜ਼ ਕੀਤੀ ਮਾੜੀ ਮੋਟੀ?
ਹਾਂਜੀ, ਵ੍ਰਿਸ਼ਚਿਕ ਲਗਨ, ਮੰਗਲ ਲਗਨ ਦੇ ਵਿੱਚ ਔਰ ਉਹਨਾਂ ਦੀ ਜਨਮ ਕੁੰਡਲੀ ਦੇ ਵਿੱਚ ਆ ਜਿਹੜਾ ਹੁਣ ਸੂਰਯ ਔਰ ਬੁੱਧ ਨਰਿੰਦਰ ਮੋਦੀ ਜੀ ਦੀ ਕੁੰਡਲੀ 'ਚ ਛਠੇ ਘਰ 'ਚ ਆ ਰਿਹਾ ਹੈ। ਛਠੇ ਘਰ 'ਚ ਜਦੋਂ ਸੂਰਯ ਬੁੱਧ ਆਉਂਦਾ ਵੈ, ਵਿਅਕਤੀ ਕੰਪੀਟੀਸ਼ਨ ਵਿਨ ਕਰਦਾ।
ਬਾਰ-ਬਾਰ ਜਿਵੇਂ ਕਿਹਾ ਜਾਂਦਾ ਕਿ ਭਾਰਤ ਵਿਸ਼ਵ ਸ਼ਕਤੀ ਬਣੇਗਾ, ਉਹ ਕੁਝ ਹੈਗਾ ਕਿ ਜਾਂ ਪੋਲੀਟੀਕਲ ਤੌਰ ਤੇ ਵੱਡਾ ਕਰਨ ਨੂੰ ਕਿਹਾ ਜਾਂਦਾ?
ਬਣੇਗਾ, ਬਣੇਗਾ। ਦੇਖੋ, ਰਾਹੂ ਜਦੋਂ ਸਾਈਡ ਤੇ ਹਟਿਆ, 18 ਨੂੰ ਹਟਣਾ ਹੈ। ਸਾਡੇ ਦੇਸ਼ ਦੇ ਉੱਤੇ ਬੜੇ ਕਰਮਾਂ ਵਾਲੇ ਸੀ ਆ ਕਿ ਸਾਨੂੰ ਜਿਹੜੀ ਪ੍ਰਾਈਮ ਮਿਨਿਸਟਰ ਦੇ ਨਾਲ ਨਾਲ ਸਾਨੂੰ ਜਿਹੜੇ ਰਾਸ਼ਟਰਪਤੀ ਮਿਲੀ ਫੀਮੇਲ। ਸ਼ੁੱਕਰ ਸਾਡਾ ਜਿਹੜਾ ਦੇਸ਼ ਦੀ ਕੁੰਡਲੀ ਦਾ 2 ਨੰਬਰ ਮਾਲਕ ਸ਼ੁੱਕਰ ਹੈ, ਫੀਮੇਲ ਬਣਦੀ ਹੈ। ਸਾਨੂੰ ਜਿਹੜੀ ਰਾਸ਼ਟਰਪਤੀ ਫੀਮੇਲ ਜਦੋਂ ਦੀ ਆਈ ਹੈ, ਵੱਡਾ ਹੋਣਾ ਔਰ ਨੇਮ ਫੇਮ ਹੋਰ ਵਧਣਾ ਹੈ। ਹੋਰ ਵਧਣਾ ਹੈ, ਹੋਰ ਵਧਣਾ ਹੈ।
ਮੋਦੀ ਜੀ ਦੀ ਕੁੰਡਲੀ ਵੀ ਕਿਤੇ ਐਨਾਲਾਈਜ਼ ਕੀਤੀ ਮਾੜੀ ਮੋਟੀ?
ਹਾਂਜੀ, ਵ੍ਰਿਸ਼ਚਿਕ ਲਗਨ, ਮੰਗਲ ਲਗਨ ਦੇ ਵਿੱਚ।
ਉਹਨਾਂ ਲਈ ਕਿਵੇਂ ਹੈ ਸਾਲ? ਕਿਉਂਕਿ ਹੈੱਡ ਜਿਹੜਾ ਦੇਸ਼ ਨੂੰ ਕਰ ਰਿਹਾ ਹੈ, ਉਹਨਾਂ ਦੇ ਉੱਤੇ ਵੀ ਬਹੁਤ ਪ੍ਰੈਸ਼ਰ ਬਣ ਜਾਂਦਾ, ਬਹੁਤ ਚੀਜ਼ਾਂ ਹੋ ਜਾਂਦੀਆਂ
ਬਹੁਤ ਪ੍ਰੈਸ਼ਰ ਬਣਦਾ ਹੈ। ਔਰ ਉਹਨਾਂ ਦੀ ਜਨਮ ਕੁੰਡਲੀ ਦੇ ਵਿੱਚ ਆ ਜਿਹੜਾ ਹੁਣ ਸੂਰਯ ਔਰ ਬੁੱਧ ਨਰਿੰਦਰ ਮੋਦੀ ਜੀ ਦੀ ਕੁੰਡਲੀ 'ਚ ਛਠੇ ਘਰ 'ਚ ਆ ਰਿਹਾ ਹੈ। ਛਠੇ ਘਰ 'ਚ ਜਦੋਂ ਸੂਰਯ ਬੁੱਧ ਆਉਂਦਾ ਵੈ, ਵਿਅਕਤੀ ਕੰਪੀਟੀਸ਼ਨ ਵਿਨ ਕਰਦਾ।
ਅੱਛਾ, ਕਿਵੇਂ ਕਿਵੇਂ?
ਜਦੋਂ ਛਠੇ ਘਰ 'ਚ ਸੂਰਯ ਬੁੱਧ ਆ ਜਾਵੇ, ਵਿਅਕਤੀ ਆਪਣੀ ਬੁੱਧੀ ਦੇ ਨਾਲ ਆਪਣਾ ਕੰਪੀਟੀਸ਼ਨ ਵਿਨ ਕਰ ਲੈਂਦਾ ਹੈ, ਆਪਣੇ ਸਾਰੇ ਕੰਪੀਟੀਸ਼ਨ ਜਿੱਤ ਜਾਂਦਾ ਹੈ। ਤੇ ਉਹ ਬੜਾ ਵਧੀਆ ਯੋਗ ਚੱਲਦੇ ਪਏ ਨੇ ਸਾਡੇ, ਬੜੇ ਵਧੀਆ ਯੋਗ ਨੇ। ਅਸੀਂ ਕਿਤੇ ਵੀ ਨੁਕਸਾਨ 'ਚ ਨਹੀਂ ਜਾਣੇ। ਸਾਡੇ ਬਹੁਤੇ ਕੋਈ ਸਾਡੇ ਦੇਸ਼ ਦੇ ਸਰਹੱਦ ਤੋਂ ਉਰਾਂ ਦੀ ਗੱਲ ਕਰੀਏ ਤੇ ਕਿਤੇ ਵੀ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਣੇ ਤੇ ਪੋਜ਼ਿਟਿਵ ਹੈ ਸਭ ਕੁਝ।
ਖਾਸ ਤੌਰ ਤੇ ਪੰਜਾਬ ਦੀ ਗੱਲ ਆਪਾਂ ਕਰੀਏ।
ਮੈਂ ਆਪਣੇ ਪੰਜਾਬ ਦੀ ਗੱਲ ਕਰਦਾ, ਇੱਥੇ ਸਭ ਕੁਝ ਵੀ ਪੈਨਿਕ ਕ੍ਰੀਏਟ ਕਰਨ ਦੀ ਲੋੜ ਨਹੀਂ, ਸਭ ਕੁਝ ਕਲੀਨ ਹੀ ਰਹਿਣਾ। ਬਹੁਤ ਸਿਆਣੇ, ਬਹੁਤ ਸਿਆਣੇ ਨੇ ਸਾਡੇ ਬੰਦੇ।
ਔਰ ਜਿਵੇਂ ਤੁਸੀਂ ਭਾਰਤ ਦੀ ਗੱਲ ਕੀਤੀ, ਜਦੋਂ ਸੰਵਿਧਾਨ ਲਿਖਿਆ ਗਿਆ, ਤਾਂ ਪੰਜਾਬ ਦਾ ਉਹਦੇ ਨਾਲ ਹੀ ਜੁੜ ਕੇ
ਪੰਜਾਬ ਦੇਖੋ, ਜਦੋਂ ਬਾਪ ਆਇਆ, ਧਰਤੀ ਬਣੀ, ਜਦੋਂ ਸੰਵਿਧਾਨ ਲਿਖਿਆ ਗਿਆ, ਹਿੰਦੁਸਤਾਨ ਬਣਿਆ ਗਿਆ, ਪੰਜਾਬ ਪੁੱਤਰ ਹੈ। ਜਦੋਂ ਬਾਪ ਸੇਫ ਹੈ ਤਾਂ ਪੁੱਤਰ ਬੱਚੇ ਵੀ ਸੇਫ ਹੀ ਹੋਣੇ।
ਹੂੰ ਹੂੰ ਹੂੰ
ਅਸੀਂ ਆਪਣੇ ਪੰਜਾਬ ਸਟੇਟ ਦੀ ਗੱਲ ਕਰੀਏ, ਅਸੀਂ ਹੋਰ ਸਟੇਟਾਂ ਦੇ ਗੁਜਰਾਤ ਦੀ ਗੱਲ ਕਰੀਏ, ਯੂਪੀ ਦੀ ਗੱਲ ਕਰੀਏ, ਇਹ ਬਾਕੀ ਬੱਚੇ ਨੇ ਨਾ, ਇਹ ਸਾਰੇ ਸੇਫ ਰਹਿਣੇ ਹੈ। ਫਾਦਰ ਨੇ ਸਾਰਿਆਂ ਨੂੰ ਸੇਫ ਰੱਖਣਾ।
ਜਿਵੇਂ ਇਹ ਅੱਤਵਾਦੀ ਹਮਲਾ ਹੋਇਆ, 26 ਲੋਕਾਂ ਦੀ ਮੌਤ ਹੋ ਗਈ, ਐਦਾਂ ਦੇ ਕੁਝ ਹਮਲੇ ਭਵਿੱਖ ਦੇ ਵਿੱਚ ਨਾ ਹੋਣ ਜਾਂ ਘੱਟ ਹੋਣ, ਦੇਸ਼ ਲੈਵਲ ਦੇ ਉੱਤੇ ਕੋਈ ਐਸਟ੍ਰੋਲੋਜੀ ਕੁਝ ਕਹਿੰਦੀ ਹੈ ਇਹਦੇ ਬਾਰੇ ਕਿ ਇਹ ਨਹੀਂ ਪ੍ਰੋਟੈਕਟ ਹੋ ਸਕਦਾ ਕਦੇ ਵੀ?
ਸਮੂਹਿਕ ਜਿਹੜਾ ਵੈ ਉਪਾਅ ਹਮੇਸ਼ਾ ਹੀ ਰਿਹਾ। ਜਿਸ ਘਰ ਦੇ ਵਿੱਚ, ਜਿਸ ਪਰਿਵਾਰ ਦੇ ਵਿੱਚ 7, 8, 10 ਜੀ ਰਹਿੰਦੇ ਹੋਣ, ਉੱਥੇ ਗ੍ਰਹਿਵਾਂ ਦਾ ਅਸਰ ਹੋਣਾ ਬੰਦ ਹੋ ਜਾਂਦਾ।
ਬਾਰ-ਬਾਰ ਜਿਵੇਂ ਕਿਹਾ ਜਾਂਦਾ ਕਿ ਭਾਰਤ ਵਿਸ਼ਵ ਸ਼ਕਤੀ ਬਣੇਗਾ, ਉਹ ਕੁਝ ਹੈਗਾ ਕਿ ਜਾਂ ਪੋਲੀਟੀਕਲ ਤੌਰ ਤੇ ਵੱਡਾ ਕਰਨ ਨੂੰ ਕਿਹਾ ਜਾਂਦਾ?
ਬਣੇਗਾ,
ਮੋਦੀ ਜੀ ਦੀ ਕੁੰਡਲੀ ਵੀ ਕਿਤੇ ਐਨਾਲਾਈਜ਼ ਕੀਤੀ ਮਾੜੀ ਮੋਟੀ?
ਹਾਂਜੀ, ਵ੍ਰਿਸ਼ਚਿਕ ਲਗਨ, ਮੰਗਲ ਲਗਨ ਦੇ ਵਿੱਚ ਔਰ ਉਹਨਾਂ ਦੀ ਜਨਮ ਕੁੰਡਲੀ ਦੇ ਵਿੱਚ ਆ ਜਿਹੜਾ ਹੁਣ ਸੂਰਯ ਔਰ ਬੁੱਧ ਨਰਿੰਦਰ ਮੋਦੀ ਜੀ ਦੀ ਕੁੰਡਲੀ 'ਚ ਛਠੇ ਘਰ 'ਚ ਆ ਰਿਹਾ ਹੈ। ਛਠੇ ਘਰ 'ਚ ਜਦੋਂ ਸੂਰਜ ਬੁੱਧ ਆਉਂਦਾ ਵੈ, ਵਿਅਕਤੀ ਕੰਪੀਟੀਸ਼ਨ ਵਿਨ ਕਰਦਾ।
ਬਾਰ-ਬਾਰ ਜਿਵੇਂ ਕਿਹਾ ਜਾਂਦਾ ਕਿ ਭਾਰਤ ਵਿਸ਼ਵ ਸ਼ਕਤੀ ਬਣੇਗਾ, ਉਹ ਕੁਝ ਹੈਗਾ ਕਿ ਜਾਂ ਪੋਲੀਟੀਕਲ ਤੌਰ ਤੇ ਵੱਡਾ ਕਰਨ ਨੂੰ ਕਿਹਾ ਜਾਂਦਾ?
ਬਣੇਗਾ। ਬਣੇਗਾ। ਦੇਖੋ, ਰਾਹੂ ਜਦੋਂ ਸਾਈਡ ਤੇ ਹਟਿਆ, 18 ਨੂੰ ਹਟਣਾ ਹੈ। ਸਾਡੇ ਦੇਸ਼ ਦੇ ਉੱਤੇ ਬੜੇ ਕਰਮਾਂ ਵਾਲੇ ਸੀ ਆ ਕਿ ਸਾਨੂੰ ਜਿਹੜੀ ਪ੍ਰਾਈਮ ਮਿਨਿਸਟਰ ਦੇ ਨਾਲ ਨਾਲ ਸਾਨੂੰ ਜਿਹੜੇ ਰਾਸ਼ਟਰਪਤੀ ਮਿਲੀ ਫੀਮੇਲ। ਸ਼ੁੱਕਰ ਸਾਡਾ ਜਿਹੜਾ ਦੇਸ਼ ਦੀ ਕੁੰਡਲੀ ਦਾ 2 ਨੰਬਰ ਮਾਲਕ ਸ਼ੁੱਕਰ ਹੈ, ਫੀਮੇਲ ਬਣਦੀ ਹੈ। ਸਾਨੂੰ ਜਿਹੜੀ ਰਾਸ਼ਟਰਪਤੀ ਫੀਮੇਲ ਜਦੋਂ ਦੀ ਆਈ ਹੈ, ਵੱਡਾ ਹੋਣਾ ਔਰ ਨੇਮ ਫੇਮ ਹੋਰ ਵਧਣਾ ਹੈ। ਹੋਰ ਵਧਣਾ ਹੈ, ਹੋਰ ਵਧਣਾ ਹੈ।
ਮੋਦੀ ਜੀ ਦੀ ਕੁੰਡਲੀ ਵੀ ਕਿਤੇ ਐਨਾਲਾਈਜ਼ ਕੀਤੀ ਮਾੜੀ?
ਹਾਂਜੀ, ਵ੍ਰਿਸ਼ਚਿਕ ਲਗਨ, ਮੰਗਲ ਲਗਨ ਦੇ ਵਿੱਚ।
ਉਹਨਾਂ ਲਈ ਕਿਵੇਂ ਹੈ ਸਾਲ? ਕਿਉਂਕਿ ਹੈੱਡ ਜਿਹੜਾ ਦੇਸ਼ ਨੂੰ ਕਰ ਰਿਹਾ ਹੈ, ਉਹਨਾਂ ਦੇ ਉੱਤੇ ਵੀ ਬਹੁਤ ਪ੍ਰੈਸ਼ਰ ਬਣ ਜਾਂਦਾ, ਬਹੁਤ ਚੀਜ਼ਾਂ ਹੋ ਜਾਂਦੀਆਂ।
ਬਹੁਤ ਪ੍ਰੈਸ਼ਰ ਬਣਦਾ ਹੈ। ਔਰ ਉਹਨਾਂ ਦੀ ਜਨਮ ਕੁੰਡਲੀ ਦੇ ਵਿੱਚ ਆ ਜਿਹੜਾ ਹੁਣ ਸੂਰਯ ਔਰ ਬੁੱਧ ਨਰਿੰਦਰ ਮੋਦੀ ਜੀ ਦੀ ਕੁੰਡਲੀ 'ਚ ਛਠੇ ਘਰ 'ਚ ਆ ਰਿਹਾ ਹੈ। ਛਠੇ ਘਰ 'ਚ ਜਦੋਂ ਸੂਰਜ ਬੁੱਧ ਆਉਂਦਾ ਵੈ, ਵਿਅਕਤੀ ਕੰਪੀਟੀਸ਼ਨ ਵਿਨ ਕਰਦਾ।
ਅੱਛਾ, ਕਿਵੇਂ ਕਿਵੇਂ?
ਜਦੋਂ ਛਠੇ ਘਰ 'ਚ ਸੂਰਜ ਬੁੱਧ ਆ ਜਾਵੇ, ਵਿਅਕਤੀ ਆਪਣੀ ਬੁੱਧੀ ਦੇ ਨਾਲ ਆਪਣਾ ਕੰਪੀਟੀਸ਼ਨ ਵਿਨ ਕਰ ਲੈਂਦਾ ਹੈ, ਆਪਣੇ ਸਾਰੇ ਕੰਪੀਟੀਸ਼ਨ ਜਿੱਤ ਜਾਂਦਾ ਹੈ। ਤੇ ਉਹ ਬੜਾ ਵਧੀਆ ਯੋਗ ਚੱਲਦੇ ਪਏ ਨੇ ਸਾਡੇ, ਬੜੇ ਵਧੀਆ ਯੋਗ ਨੇ। ਅਸੀਂ ਕਿਤੇ ਵੀ ਨੁਕਸਾਨ 'ਚ ਨਹੀਂ ਜਾਣੇ। ਸਾਡੇ ਬਹੁਤੇ ਕੋਈ ਸਾਡੇ ਦੇਸ਼ ਦੇ ਸਰਹੱਦ ਤੋਂ ਉਰਾਂ ਦੀ ਗੱਲ ਕਰੀਏ ਤੇ ਕਿਤੇ ਵੀ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਣੇ ਤੇ ਪੋਜ਼ਿਟਿਵ ਹੈ ਸਭ ਕੁਝ।
ਖਾਸ ਤੌਰ ਤੇ ਪੰਜਾਬ ਦੀ ਗੱਲ ਆਪਾਂ ਕਰੀਏ।
ਮੈਂ ਆਪਣੇ ਪੰਜਾਬ ਦੀ ਗੱਲ ਕਰਦਾ, ਇੱਥੇ ਸਭ ਕੁਝ ਵੀ ਪੈਨਿਕ ਕ੍ਰੀਏਟ ਕਰਨ ਦੀ ਲੋੜ ਨਹੀਂ, ਸਭ ਕੁਝ ਕਲੀਨ ਹੀ ਰਹਿਣਾ। ਬਹੁਤ ਸਿਆਣੇ, ਬਹੁਤ ਸਿਆਣੇ ਨੇ ਸਾਡੇ ਬੰਦੇ।
ਔਰ ਜਿਵੇਂ ਤੁਸੀਂ ਭਾਰਤ ਦੀ ਗੱਲ ਕੀਤੀ, ਜਦੋਂ ਸੰਵਿਧਾਨ ਲਿਖਿਆ ਗਿਆ ਤਾਂ ਪੰਜਾਬ ਦਾ ਉਹਦੇ ਨਾਲ ਹੀ ਜੁੜ ਕੇ
ਪੰਜਾਬ ਦੇਖੋ, ਜਦੋਂ ਬਾਪ ਆਇਆ, ਧਰਤੀ ਬਣੀ, ਜਦੋਂ ਸੰਵਿਧਾਨ ਲਿਖਿਆ ਗਿਆ, ਹਿੰਦੁਸਤਾਨ ਬਣਿਆ ਗਿਆ, ਪੰਜਾਬ ਪੁੱਤਰ ਹੈ। ਜਦੋਂ ਬਾਪ ਸੇਫ ਹੈ ਤਾਂ ਪੁੱਤਰ ਬੱਚੇ ਵੀ ਸੇਫ ਹੀ ਹੋਣੇ।
ਹੂੰ ਹੂੰ ਹੂੰ
ਅਸੀਂ ਆਪਣੇ ਪੰਜਾਬ ਸਟੇਟ ਦੀ ਗੱਲ ਕਰੀਏ, ਅਸੀਂ ਹੋਰ ਸਟੇਟਾਂ ਦੇ ਗੁਜਰਾਤ ਦੀ ਗੱਲ ਕਰੀਏ, ਯੂਪੀ ਦੀ ਗੱਲ ਕਰੀਏ, ਇਹ ਬਾਕੀ ਬੱਚੇ ਨੇ ਨਾ, ਇਹ ਸਾਰੇ ਸੇਫ ਰਹਿਣੇ ਆ। ਫਾਦਰ ਨੇ ਸਾਰਿਆਂ ਨੂੰ ਸੇਫ ਰੱਖਣਾ।
ਜਿਵੇਂ ਇਹ ਅੱਤਵਾਦੀ ਹਮਲਾ ਹੋਇਆ, 26 ਲੋਕਾਂ ਦੀ ਮੌਤ ਹੋ ਗਈ, ਐਦਾਂ ਦੇ ਕੁਝ ਹਮਲੇ ਭਵਿੱਖ ਦੇ ਵਿੱਚ ਨਾ ਹੋਣ ਜਾਂ ਘੱਟ ਹੋਣ, ਦੇਸ਼ ਲੈਵਲ ਦੇ ਉੱਤੇ ਕੋਈ ਐਸਟ੍ਰੋਲੋਜੀ ਕੁਝ ਕਹਿੰਦੀ ਹੈ ਇਹਦੇ ਬਾਰੇ ਕਿ ਇਹ ਨਹੀਂ ਪ੍ਰੋਟੈਕਟ ਹੋ ਸਕਦਾ ਕਦੇ ਵੀ?
ਸਮੂਹਿਕ ਜਿਹੜਾ ਵੈ ਉਪਾਅ ਹਮੇਸ਼ਾ ਹੀ ਰਿਹਾ। ਜਿਸ ਘਰ ਦੇ ਵਿੱਚ, ਜਿਸ ਪਰਿਵਾਰ ਦੇ ਵਿੱਚ 7, 8, 10 ਜੀ ਰਹਿੰਦੇ ਹੋਣ, ਉੱਥੇ ਗ੍ਰਹਿਵਾਂ ਦਾ ਅਸਰ ਹੋਣਾ ਬੰਦ ਹੋ ਜਾਂਦਾ।